ਹਾਂਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ ਬਾਬਾ ਜਸਬੀਰ ਸਿੰਘ ਖਾਲਸਾ ਸ਼੍ਰੀ ਆਨੰਦਪੁਰ ਸਾਹਿਬ ਵਾਲੇ। ਅ ਇੱਕ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਮੇਰੀ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਜਿੰਨੇ ਵੀ ਆਨੰਦਪੁਰ ਸਾਹਿਬ ਦੇ ਵਾਸੀ ਹੈਗੇ ਆ, ਉਹ ਜਰੂਰ ਇਸ ਵੀਡੀਓ ਨੂੰ ਧਿਆਨ ਨਾਲ ਵੇਖਣ ਤੇ ਸ਼ੇਅਰ ਕਰਨ। ਸਾਡੇ ਇਲਾਕੇ ਦਾ ਇੱਕ ਐਸਾ ਇਨਸਾਨ ਹੈਗਾ ਜਿਹੜਾ ਇਸ ਵਕਤ ਸਪੇਨ ਦੀ ਧਰਤੀ ਤੇ ਰਹਿ ਰਿਹਾ ਹੈਗਾ, ਜਿਹਦਾ ਨਾਮ ਤਰਨਜੀਤ ਸਿੰਘ ਬੋਬੀ ਹੈ। ਉਹ ਬਹੁਤ ਚੜ੍ਹਦੀ ਕਲਾ ਦੇ ਨਾਲ ਜਿੰਨੇ ਵੀ ਇਲਾਕੇ ਦੇ ਵਿੱਚ, ਆਪਣੇ ਆਨੰਦਪੁਰ ਸਾਹਿਬ ਦੇ ਇਲਾਕੇ ਦੇ ਜਿੰਨੇ ਵੀ ਲੋੜਵੰਦ ਪਰਿਵਾਰ ਹੈ, ਕਿਸੇ ਨੂੰ ਕੋਈ ਕੈਂਸਰ ਦੇ ਨਾਲ ਪੀੜਤ ਹੈ, ਕੋਈ ਗਰੀਬੀ ਦੇ ਨਾਲ ਜੂਝ ਰਿਹਾ, ਕੋਈ ਕਿਸੇ ਬਿਮਾਰੀ ਨਾਲ ਜੂਝ ਰਿਹਾ, ਕਿਸੇ ਗਰੀਬ ਬੱਚੀ ਦਾ ਵਿਆਹ ਹੋਵੇ, ਉਹ ਉੱਥੇ ਬਹੁਤ ਆਪਣੇ ਵੱਲੋਂ ਜਿੰਨੀ ਕਮਾਇਆ ਹੁੰਦੀ ਹੈ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਜਿੰਨੀ ਕੋ ਉਹਦੇ ਕੋਲੋਂ ਪ੍ਰਮਾਤਮਾ ਸੇਵਾ ਲੈ ਰਹੇ ਹੈ, ਉਹ ਬਹੁਤ ਸਹਾਰਾ ਬਣ ਰਿਹਾ ਪਰਿਵਾਰਾਂ ਦਾ। ਐਡੀ ਵੱਡੀ ਸੇਵਾ ਕਰਨ ਵਾਲੇ ਉਸ ਜੀਵ ਨੂੰ ਮੈਂ ਵੇਖ ਰਿਹਾ ਕਿ ਇੱਕ ਹਫ਼ਤੇ ਦੇ ਵਿੱਚ ਉਹਦੀਆਂ ਤਕਰੀਬਨ ਪੰਜ ਤੋਂ ਛੇ ਪਰਿਵਾਰਾਂ ਦੀਆਂ ਵੀਡੀਓ ਆ ਗਈਆਂ ਜਿਨ੍ਹਾਂ ਦੀ ਉਹ ਸੇਵਾ ਕਰ ਰਿਹਾ। ਐਡੀ ਵੱਡੀ ਉਹ ਸੇਵਾ ਕਰ ਰਿਹਾ ਤੇ ਅਸੀਂ ਆਨੰਦਪੁਰ ਸਾਹਿਬ ਦੇ ਵਾਸੀਆਂ ਨੇ ਉਸ ਬੰਦੇ ਦੀ ਸੇਵਾ ਨੂੰ ਅਣਗੌਲਾ ਕਰਤਾ ਹੋਇਆ ਹੈ। ਕੋਈ ਉਦੋਂ ਨਹੀਂ ਉਹਦੇ ਬਾਰੇ ਗੱਲ ਕਰ ਰਿਹਾ, ਪਰ ਮੈਂ ਇਹ ਉਹ ਕੋਈ ਇੱਛੁਕ ਨਹੀਂ ਹੈਗਾ ਤਰਨਜੀਤ ਇਸ ਗੱਲ ਦਾ, ਕਿਉਂਕਿ ਮੇਰੇ ਨਾਲ ਉਹਦੀ ਗੱਲ ਹੋਈ ਸੀ ਤੇ ਮੇਰੇ ਨਾਲ ਤਕਰੀਬਨ ਹੁਣ ਗੱਲ ਉਹਦੀ ਹੋ ਜਾਂਦੀ ਆ। ਉਹਨੇ ਜਦੋਂ ਮੈਨੂੰ ਵੀ ਸੋਸ਼ਲ ਮੀਡੀਆ ਤੇ ਵੇਖਿਆ, ਮੈਨੂੰ ਕਹਿੰਦਾ, ਜਸਵੀਰ ਵੀ ਮੈਨੂੰ ਬਹੁਤ ਚੰਗਾ ਲੱਗਿਆ ਵੀ ਤੁਸੀਂ ਸਾਡੇ ਆਨੰਦਪੁਰ ਸਾਹਿਬ ਦੇ ਹੋ ਕੇ ਤੇ ਬਹੁਤ ਵਧੀਆ ਤੁਸੀਂ ਕਰ ਰਹੇ ਹੋ। ਮੈਨੂੰ ਵੀ ਮੇਰੇ ਵੀਰ ਨੇ ਇਹ ਮੈਨੂੰ ਹੌਸਲਾ ਦਿੱਤਾ ਕਿ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਪ੍ਰਚਾਰ ਦੇ ਲਈ, ਕਿਸੇ ਵੀ ਚੀਜ਼ ਦੇ ਪੈਸੇ ਪੱਖੋਂ ਜ਼ਰੂਰਤ ਹੋਵੇ, ਸਾਜ਼ਾਂ ਦੇ ਪੱਖੋਂ ਕੋਈ ਤੈਨੂੰ ਜ਼ਰੂਰਤ ਹੋਵੇ, ਸਾਧਨ ਦੇ ਪੱਖੋਂ ਤੈਨੂੰ ਕੋਈ ਜ਼ਰੂਰਤ ਹੋਵੇ ਤੇ ਤੂੰ ਸਾਨੂੰ ਦੱਸ ਤੇ ਅਸੀਂ ਤੇਰੀ ਮਦਦ ਕਰਾਂਗੇ। ਮੈਂ ਤਰਨਜੀਤ ਵੀਰ ਨੂੰ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੇਰੇ ਕੋਲ ਸਾਧਨ ਵੀ ਹੈਗਾ, ਮੇਰੇ ਕੋਲ ਸਾਜ਼ ਵੀ ਹੈਗੇ ਆ, ਮੇਰੇ ਕੋਲ ਸਾਰਾ ਕੁਝ ਹੈਗਾ। ਮੈਨੂੰ ਜੇ ਤੂੰ ਦੇਣਾ ਹੀ ਆ ਤਾਂ ਮੈਨੂੰ ਅਸੀਸ ਦੇ ਤੇ ਤੂੰ ਮੇਰਾ ਵੱਡਾ ਭਰਾ ਤੇ ਮੈਂ ਤੇਰਾ ਛੋਟਾ ਭਰਾ। ਤੇ ਅਸੀਂ ਵੱਡੇ ਭਰਾ ਤੇ ਉਹ ਮੇਰਾ ਤਰਨਜੀਤ ਸਿੰਘ ਉਹ ਵੀ ਵੱਡਾ ਭਰਾ ਬਣਿਆ ਤੇ ਮੈਂ ਉਹਨਾਂ ਦਾ ਛੋਟਾ ਭਰਾ ਬਣਿਆ। ਤੇ ਅਸੀਂ ਦੋਨੇ ਜਣੇ ਰਲ ਮਿਲ ਕੇ ਜਿੰਨੀ ਕੁ ਸਾਡੇ ਕੋਲ ਹੁੰਦੀ ਹੈ ਅਸੀਂ ਲੋਕਾਂ ਦੀ ਬਾਂਹ ਫੜਾਂਗੇ। ਔਰ ਮੈਂ ਬੇਨਤੀ ਕਰਨੀ ਚਾਹਾਂਗਾ ਸਾਰੀ ਸੰਗਤ ਨੂੰ ਕਿ ਤਰਨਜੀਤ ਬੋਬੀ ਬਹੁਤ, ਉਹਦੇ ਪਿੱਛੇ ਮੈਨੂੰ ਜਦੋਂ ਕਹਾਣੀ ਸੁਣੀ ਨਾ ਮੈਂ ਉਹਦੀ ਕਿ ਉਹਦਾ ਜੀਵਨ ਕਿਵੇਂ ਬਦਲਿਆ। ਇੱਕ ਚੰਗੇ ਜਿਹੜੇ ਮਾਪੇ ਹੁੰਦੇ ਆ, ਉਹ ਆਪਣੇ ਬੱਚਿਆਂ ਦਾ ਜੀਵਨ ਬਦਲਣ ਦੇ ਸਮਰੱਥ ਹੁੰਦੇ ਆ। ਜੇ ਤੁਹਾਡੇ ਮਾਪੇ ਚੰਗੇ ਆ ਨਾ, ਤਾਂ ਤੁਹਾਡਾ ਜੀਵਨ ਜ਼ਰੂਰ ਚੰਗਾ ਹੋਏਗਾ। ਜੇ ਤੁਹਾਡੇ ਮਾਪੇ ਮਾੜੇ ਆ ਤਾਂ ਤੁਹਾਡਾ ਜੀਵਨ ਨਹੀਂ ਬਣ ਸਕਦਾ। ਮਾਪਿਆਂ ਦੇ ਉੱਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਬੱਚੇ ਨੂੰ ਕਿਸ ਤਰ੍ਹਾਂ ਇਸ ਪਾਸੇ ਤੋਰਨਾ। ਹੁਣ ਇਹ ਤਰਨਜੀਤ ਦੀ ਜਦੋਂ ਮੈਂ ਤੁਸੀਂ ਕਹਾਣੀ ਸੁਣੋਗੇ ਤੇ ਹੈਰਾਨ ਹੋ ਜਾਓਗੇ ਕਿ ਤਰਨਜੀਤ ਕਿਵੇਂ ਬਦਲਿਆ। ਜਦੋਂ ਇਹਨਾਂ ਨੇ ਮੈਨੂੰ ਗੱਲ ਸੁਣਾਈ ਸੀ ਕਿ ਦਸਵੀਂ ਦੇ ਪੇਪਰ ਸੀਗੇ, ਰਿਜ਼ਲਟ ਆਉਣਾ ਸੀਗਾ ਤੇ ਰਿਜ਼ਲਟ ਨੂੰ ਦੋ ਢਾਈ ਮਹੀਨੇ ਦਾ ਸਮਾਂ ਸੀਗਾ ਤੇ ਇਹਨਾਂ ਦੀ ਜਿਹੜੀ ਚਾਚੀ ਹੈ ਨਾ, ਉਹਨੇ ਕਿਹਾ ਇਹਨੂੰ ਬਈ ਤਰਨ, ਵੀ ਤੈਨੂੰ ਤੇਰੇ ਚਾਚੇ ਨੇ ਤੇ ਤੇਰੇ ਡੈਡੀ ਨੇ ਤੈਨੂੰ ਘਰ ਚੋਂ ਬਾਹਰ ਕਢਾ ਦੇਣਾ ਜੇ ਤੂੰ ਫੇਲ ਹੋ ਗਿਆ, ਬਈ ਤੂੰ ਜੇ ਬਚਣਾ ਚਾਹੁੰਦਾ ਤਾਂ ਵੀ ਇੱਕ ਕੰਮ ਕਰ। ਦੇਖੋ ਕਿੰਨਾ ਮਾਪਿਆਂ ਦਾ ਢੰਗ ਹੁੰਦਾ ਸੀ ਬੱਚੇ ਨੂੰ ਬਾਣੀ ਨਾਲ ਜੋੜਨ ਦਾ, ਪੁਰਾਣੇ ਮਾਪਿਆਂ ਦਾ। ਹੁਣ ਦੇ ਤਾਂ ਚਲੋ ਹੁਣ ਤਾਂ ਕੀ ਕਹਿਣੇ, ਲੱਛਣ ਹੀ ਮਾੜੇ ਆ। ਤੇ ਕੈਸਾ ਢੰਗ ਹੁੰਦਾ ਸੀਗਾ। ਤੇ ਉਹਨਾਂ ਨੇ ਆਪਣੇ ਇਹਨੂੰ ਕਿਹਾ ਬੇਟੇ ਨੂੰ ਵੀ ਤੂੰ ਨਾ ਗੁਰਦੁਆਰਾ ਸਾਹਿਬ ਜਾਇਆ ਕਰ, ਬਈ ਉੱਥੇ ਜਾ ਕੇ ਸੇਵਾ ਕਰਿਆ ਕਰ, ਝਾੜੂ ਮਾਰਿਆ ਕਰ, ਘਰਾਂ ਤੇ ਇਸ਼ਨਾਨ ਕਰਕੇ ਜਾਇਆ ਕਰ, ਪਹਿਲਾਂ ਝਾੜੂ ਮਾਰਿਆ ਕਰ, ਸੇਵਾ ਕਰਿਆ ਕਰ, ਪੋਚਾ ਲਾਇਆ ਕਰ, ਫੇਰ ਉਸ ਤੋਂ ਬਾਅਦ ਉੱਥੇ ਬੈਠ ਕੇ ਜਪਜੀ ਸਾਹਿਬ ਦਾ ਪਾਠ ਪੜ੍ਹਿਆ ਕਰ। ਇਦਾਂ ਹੀ ਸ਼ਾਮ ਨੂੰ ਫੇਰ ਇਸ਼ਨਾਨ ਕਰਕੇ ਜਾਣਾ, ਫੇਰ ਝਾੜੂ ਪੋਚਾ ਲਾਣਾ, ਸਾਰੇ ਦਰਬਾਰ ਦੀ ਸੇਵਾ ਕਰਨੀ, ਫਿਰ ਰਹਿਰਾਸ ਸਾਹਿਬ ਦਾ ਪਾਠ ਪੜ੍ਹ ਕੇ ਫਿਰ ਤਾਂ ਆਉਣਾ ਗੁਰਦੁਆਰਾ ਮਿੱਠਾਸਰ ਸਾਹਿਬ। ਤੇ ਤਰਨਜੀਤ ਕਹਿੰਦਾ ਕਿ ਬਾਬਾ ਜੀ ਮੈਂ ਇਦਾਂ ਹੀ ਜਾਂਦਾ ਰਿਹਾ, ਜਾਂਦਾ ਰਿਹਾ। ਜਦੋਂ ਢਾਈ ਕੁ ਮਹੀਨੇ ਬਾਅਦ ਰਿਜ਼ਲਟ ਆਇਆ ਤੇ ਜਦੋਂ ਮੈਂ ਰਿਜ਼ਲਟ ਦੇਖਿਆ, ਸਾਡੇ ਆਨੰਦਪੁਰ ਸਾਹਿਬ ਦੇ ਜੋ ਭਸੀਨ ਬੁੱਕ ਡਿਪੂ ਹੈ, ਉਦੋਂ ਉਹ ਬਹੁਤ ਮਸ਼ਹੂਰ ਬੁੱਕ ਡਿਪੂ ਹੁੰਦਾ ਸੀਗਾ। ਤੇ ਕਹਿੰਦਾ ਜਦੋਂ ਮੈਂ ਉੱਥੇ ਜਾ ਕੇ ਆਪਣੇ ਪੇਪਰ ਦੇ ਨੰਬਰ ਚੈੱਕ ਕੀਤੇ ਤੇ ਹੈਰਾਨ ਹੋ ਗਿਆ ਕਿ ਮੇਰੇ ਇਕਾਹਠ ਪਰਸੈਂਟ ਨੰਬਰ ਸੀਗੇ। ਤੇ ਕਹਿੰਦਾ ਮੈਂ ਫਿਰ ਕਹਿੰਦਾ ਬਚ ਗਿਆ। ਤੇ ਉਸ ਤੋਂ ਬਾਅਦ ਕਹਿੰਦਾ ਉਹ ਦਿਨ ਗਿਆ ਬਾਬਾ ਜੀ ਤੇ ਅੱਜ ਦਾ ਦਿਨ ਆਇਆ, ਕਹਿੰਦਾ ਮੈਂ ਬਾਣੀ ਦਾ ਲੜ ਨਹੀਂ ਛੱਡਿਆ ਤੇ ਅੱਜ ਮੈਂ ਪੂਰੇ ਵਰਲਡ ਦੇ ਵਿੱਚ ਕਹਿੰਦਾ ਘੁੰਮ ਸਕਦਾ, ਮੈਨੂੰ ਕੋਈ ਵੀਜ਼ਾ ਲੈਣ ਦੀ ਲੋੜ ਨਹੀਂ ਹੈ। ਤੇ ਐਸਾ ਉਹਦਾ ਕੋਈ ਕਾਰਡ ਬਣਿਆ ਹੋਇਆ। ਮੈਂ ਤਾਂ ਚਲੋ ਬਹੁਤਾ ਇਹਦੇ ਬਾਰੇ ਗੱਲਬਾਤ ਨਹੀਂ ਕੀਤੀ, ਕਿਉਂਕਿ ਜੇ ਬਹੁਤੀਆਂ ਗੱਲਾਂ ਕਰੀ ਅਗਲੇ ਨੂੰ ਵੀ ਇਹ ਲੱਗਦਾ ਵੀ ਖਰਾ ਇਹ ਲਾਲਚੀ ਹੋਈ ਨਾ ਹੋਵੇ ਜਸਵੀਰ ਵੀ ਜਿਹੜਾ ਮੇਰੇ ਬਾਰੇ ਇੰਨੀ ਜਾਣਕਾਰੀ ਰੱਖ ਰਿਹਾ। ਪਰ ਉਹ ਕਹਿੰਦਾ ਬਾਬਾ ਜੀ ਮੈਂ ਪੂਰੇ ਵਰਲਡ 'ਚ ਘੁੰਮ ਸਕਦਾ ਤੇ ਮੈਂ ਅਮਰੀਕਾ ਦੇ ਵਿੱਚ ਵੀ ਰਹਿ ਸਕਦਾ, ਮੈਂ ਹੁਣ ਸਪੇਨ ਦੇ ਵਿੱਚ ਆ, ਕਹਿੰਦਾ ਮੇਰਾ ਬਹੁਤ ਵਧੀਆ ਬਿਜ਼ਨਸ ਆ। ਉਹਦੀ ਮਿਸਿਜ ਇੱਕ ਗੋਰੀ ਮੇਮ ਹੈ ਜੋ ਕਿ ਉਹ ਵੀ ਬਹੁਤ ਸਿਆਣੀ ਹੈ, ਆਪਣੀ ਜ਼ਿੰਦਗੀ ਦੇ ਵਿੱਚ ਉਹ ਬਹੁਤ ਖੁਸ਼ ਹੈ। ਤੇ ਉਹ ਕਹਿੰਦਾ ਮੈਂ ਆਪਣੇ ਇਲਾਕੇ ਦੀ ਸੇਵਾ ਕਰਨੀ ਚਾਹੁੰਦਾ। ਤੇ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਤਰਨਜੀਤ ਵੀਰ ਦੀ ਸਪੋਰਟ ਕਰੀਏ, ਉਹਨੂੰ ਐਪਰੀਸ਼ੀਏਟ ਕਰੀਏ। ਤੇ ਤਰਨਜੀਤ ਭਾਜੀ ਮੇਰੇ ਵੱਡੇ ਵੀਰ ਬਣੇ ਆ, ਆਪਾਂ ਦੋਵੇਂ ਭਰਾ ਰਲ ਮਿਲ ਕੇ ਆਨੰਦਪੁਰ ਸਾਹਿਬ ਦੇ ਹਲਕੇ ਦੀ ਗੱਲ ਕਰਾਂਗੇ, ਲੋਕਾਂ ਦੀ ਬਾਂਹ ਫੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।